ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਛੱਡਤਾ ਪਾਣੀ ਲਸਣ ਨੂੰ, ਮੈਂ ਕਿਹਾ ਲਾ ਦਈਏ। ਕੱਲ ਰੇਹ ਰੂ ਪਾਇਆ ਤਾਂ ਜਿੱਦਣ ਲੋੜ ਨਹੀਂ ਹੁੰਦੀ ਕਹਿੰਦਾ ਉਦਣ ਲਾਈਟ ਚੌਵੀ ਘੰਟੇ ਨਹੀਂ ਭੱਜਦੀ। ਅੱਜ ਮੋਟਰ ਚਲਾਉਣੀ ਸੀ, ਅੱਜ ਘੰਟਾ ਲੇਟ ਆਈ। ਮੈਂ ਕਿਹਾ ਚੱਲ ਕੋਈ ਨਹੀਂ, ਅੱਜ ਗਈ ਤਾਂ ਸਹੀ, ਘੰਟੇ ਨੂੰ ਕੋਈ ਚੱਕਰ ਨਹੀਂ, ਭਰ ਜਵੇ ਲਸਣ ਲਸਣ। ਬਾਕੀ ਇੱਧਰ ਚਲਾਤੀ ਲਸਣ ਨੂੰ, ਕੱਲ ਰੇਹ ਰੂ ਪਾਇਆ ਤਾਂ ਪਾਣੀ ਲਾ ਕੇ ਆਏ ਨੇ ਇੱਕ, ਫਿਰ ਦੇਖਾਂਗੇ ਜੀ ਗੜਾਈ ਕਰਾਵਾਂਗੇ। ਬਾਕੀ ਇੱਧਰ ਮੂੰਗੀ ਨੂੰ ਵੀ ਛੱਡ ਦੇਣਾ, ਇਹ ਤੇ ਬਾਅਦ ਮੂੰਗੀ ਵੀ ਭਰ ਦੇਣੀ ਥੋੜੀ ਥੋੜੀ, ਪਤਲਾ ਪਤਲਾ ਜਿਹਾ ਪਾਣੀ, ਕਿਉਂਕਿ ਹੁਣ ਗੰਨਾ ਮੰਗਦਾ, ਮੂੰਗੀ ਵੀ ਮੰਗਦੀ, ਚੱਲ ਨਾ ਵੀ ਮੰਗੇ ਮੂੰਗੀ, ਪਰ ਗੰਨਾ ਜ਼ਰੂਰੀ ਮੰਗਦਾ, ਕਿਉਂਕਿ ਮਹੀਨੇ ਤੋਂ ਉੱਪਰ ਹੋ ਗਿਆ। ਅੱਜ ਚਾਲੀ ਦਿਨ ਹੋ ਗਏ, ਪੰਤਾਲੀ ਦਿਨ, ਲਸਣ ਨੂੰ ਵੀ ਚਾਲੀ ਪੰਤਾਲੀ ਦਿਨ ਹੋ ਗਏ। ਲਾ ਦਈਏ ਇਹਨੂੰ ਪਾਣੀ, ਹੁਣ ਚੱਲਦਾ ਪਾਣੀ ਮਾਰੋ ਮਾਰ ਇਹਨੂੰ, ਘੰਟਾ ਕੁ ਮਸਾਂ ਲੱਗਣਾ। ਮੈਂ ਕਿਹਾ ਵੀ ਚੱਲ ਰੇਹ ਪਾਇਆ ਬਾਏ, ਬਾਕੀ ਦੇਖਦੇ ਆ ਹੁਣ ਲਸਣ ਦੀ ਗਰੋਥ ਕਿਆ ਕਹਿੰਦੀ ਆ। ਐਤਕੀ ਆਉਂਦਾ ਕੰਮ ਲੋਟ ਕੇ ਨਹੀਂ, ਦੋ ਤਿੰਨ ਲਾਈਨਾਂ ਤਾਂ ਭਰ ਗਈਆਂ। ਇਹ ਡਾਉ ਤੇ ਤਾਂ ਉੱਪਰ ਨੂੰ ਵੀ ਲੱਗ ਗਿਆ ਟੱਪਣ। ਚਲੋ ਦੇਖੀਏ ਇਹਨ ਭਰ ਦਈਏ ਇੱਕ ਵਾਰੀ। ਪਾਣੀ ਤਾਂ ਖੜਦਾ ਨਹੀਂ ਹੈਗਾ, ਅੱਜ ਭਰਨਾ ਏ, ਸ਼ਾਮ ਨੂੰ ਪਾਣੀ ਖਤਮ ਆ, ਸੁੱਕ ਜਾਂਦਾ। ਆ ਕੱਖ ਦਾ ਚੱਕਰ ਆ, ਕੱਖ ਤੁਰ ਪਿਆ। ਹੁਣ ਇਹਦੀ ਥੋੜੀ ਜਿਹੀ ਗੜਾਈ ਕਰਾਉਂਦੇ ਆ, ਇੱਕ ਸਪਰੇਅ ਵੀ ਕਰੀ ਤੀ ਪਰ ਕੱਖ ਦੀ ਨਹੀਂ ਲੋਟ ਆਇਆ, ਗੜਾਈ ਕਰਾ ਦੇਣੀ ਇੱਕ ਹੁਣ ਇਹਦੀ, ਹਲੇ ਮਹੀਨੇ ਕੁ ਤੱਕ ਕਰਾਵਾਂਗੇ। ਬਾਕੀ ਮੈਨੂੰ ਐਂ ਦੱਸੋ ਵੀ ਕੋਈ ਮਸਰੀ 'ਚ ਜਿਹੜੇ ਵੀਰ ਨੇ ਕਦੇ ਬੀਜੀ ਆ ਵੀ ਕੋਈ ਕੱਖ ਦੀ ਸਪਰੇਅ ਹੋ ਸਕਦੀ ਆ? ਉਹ ਗੰਨੇ ਵਾਲੇ 'ਚ ਕੱਖ ਹੋਇਆ ਥੋੜਾ ਜਿਹਾ, ਕੱਖ ਪੰਗਾ ਪਾਉਂਦਾ। ਮੈਂ ਕਿਹਾ ਵੀ ਜੇ ਕੋਈ ਮਸਰੀ ਦੀ ਉੱਪਰ ਸਪਰੇਅ ਹੋ ਜਾਵੇ ਕੱਖ ਦੀ ਤਾਂ ਵਧੀਆ ਗੱਲ ਆ, ਖਹਿੜਾ ਛੁੱਟ ਜੂ ਕੱਖ ਦੀ ਗੜਾਈ ਤੇ, ਨਹੀਂ ਤਾਂ ਫਿਰ ਗੜਾਈ ਤਾਂ ਕਰਾਉਣੀ ਓ ਪੈਣੀ ਆ। ਨਹੀਂ ਫਿਰ ਦੇਖਾਂਗੇ। ਗੜਾਈ ਆਏ ਆ ਵੀ ਗੜਾਈ ਮਹਿੰਗੀ ਬਹੁਤ ਪੈਂਦੀ ਆ, ਬਹੁਤਾ ਨਹੀਂ ਤਾਂ ਦੁਹਾੜ ਦੀ ਉਹ ਗੜਾਈ ਦੋ ਤਿੰਨ ਹਜ਼ਾਰ ਰੁਪਏ ਚ ਪੈ ਜਾਣੀ ਖੁਰ ਖੁਰਪਿਆਂ ਗੱਲ, ਕਿਉਂਕਿ ਕੋਲੀ ਗੱਲ ਤਾਂ ਹੋਣੀ ਨਹੀਂ ਹੈਗੀ, ਖੁਰਪਿਆਂ ਗੱਲ ਗੜਾਈ ਹੋਣੀ ਆ ਬੈਠ ਕੇ ਸਾਰੀ। ਉਹ ਮਸਰੀ ਹੋ ਗਈ ਚਾਹੇ ਆਹ ਲਸਣ ਹੋ ਗਿਆ, ਚੱਲ ਲਸਣ 'ਚ ਤਾਂ ਕੱਖ ਹੈ ਨਹੀਂ, ਕਿਉਂਕਿ ਇਹਦੇ ਵਿੱਚ ਮੈਂ ਸਪਰੇਅ ਵਧੀਆ ਮਾਰਤੀ ਸੀ, ਤੇਜ਼ ਮਾਰੀ ਉੱਧਰ ਵੀ ਤੀ, ਆਹ ਉੱਧਰ ਕੱਖ ਹੋਇਆ ਪਤਾ ਨਹੀਂ ਕਾਹਤੇ, ਖਬਰੇ ਤਾਂ ਉਹਦੇ ਗਾਣੇ ਜਦ ਕੋਈ ਬੀਜਿਆ ਵਾ ਨਹੀਂ ਤਾਂ ਹਲੇ ਤਾਂ ਕੱਖ ਚੰਬਲ ਗਿਆ ਵੀ ਇੱਥੇ ਕਿਹੜੇ ਕੁਛ ਹੈਗਾ ਏ। ਚਲੋ ਬਾਕੀ ਜੇ ਕੋਈ ਹੋਈ ਸਪਰੇਅ ਦੱਸਿਓ, ਨਹੀਂ ਫਿਰ ਗੜਾਈ ਤਾਂ ਹੈਗੀ ਉਹ ਆ, ਭਰ ਜਾਣਾ ਇਹਨੇ ਬਸ ਅੱਧਾ ਘੰਟਾ ਲੱਗਣਾ।
ਲਓ ਜੀ, ਭਰ ਗਿਆ ਐਨ ਫੁੱਲ। ਇਹਨੂੰ ਕਰ ਦਈਏ ਬੰਦ ਪਾਣੀ ਨੂੰ, ਮਸਰੀ ਨੂੰ ਦਈਏ ਛੱਡ। ਐ ਡੋਲਾਂ 'ਤੇ ਚੜ ਗਿਆ ਪਾਣੀ ਸਾਰਿਆਂ ਪਰ। ਉਹ ਲਾਈਨ ਪਾਲੀ ਰਹਿ ਗਈ ਇੱਕ, ਉਹ ਵੀ ਭਰ ਜਾਣੀ ਦਸ ਮਿੰਟ ਚ ਹੁਣ ਇੱਧਰ ਤੇ ਜਾ ਕੇ ਬੰਦ ਕਰਕੇ। ਹੁਣ ਮਸਰੀ ਨੂੰ ਛੱਡ ਦਈਏ। ਮੈਂ ਕਿਹਾ ਮਸਰੀ ਨੂੰ ਵੀ ਪਤਲਾ ਪਤਲਾ ਲਾ ਦਈਏ, ਦੇਖੀ ਜਾਊ ਹੁਣ ਕਿਆ ਭਾਅ ਬੀਤਦੀ ਆ। ਮਸਰੀ 'ਚ ਕੱਖ ਤੰਗ ਕਰਦਾ, ਇੱਧਰ ਤਾਂ ਨਹੀਂ ਕੱਖ ਹੈਗਾ। ਚਲੋ ਛੱਡੀ ਆਈਏ ਪਾਣੀ ਉੱਧਰ ਵੀ। ਲਓ ਜੀ, ਭਰ ਗਈ ਮਸਰੀ ਐਨ ਸਾਰੀ, ਥੋੜੀ ਜਿਹੀ ਜ਼ਿਆਦਾ ਭਰ ਗਈ। ਜਿੰਨੇ ਨੂੰ ਉੱਧਰ ਨੱਕੇ ਬੰਦ ਕਰਕੇ ਪਾਣੀ ਇੱਧਰ ਤੇ ਬੰਦ ਕਰਿਆ, ਇੰਨੇ ਵਿੱਚ ਥੋੜੀ ਜਿਹੀ ਜ਼ਿਆਦਾ ਭਰ ਗਈ, ਪੰਜ ਦਸ ਮਿੰਟ ਲੱਗ ਗਏ। ਚਲੋ ਕੋਈ ਨਹੀਂ, ਠੀਕ ਆ ਫਿਰ ਵੀ। ਗਰਮੀ ਬਥੇਰੀ ਆ, ਸੁੱਕ ਜਾਣਾ। ਹੁਣ ਉੱਧਰ ਕਣਕ ਨੂੰ ਛੱਡਤਾ ਉੱਪਰ, ਚੱਲਦੇ ਆ ਉੱਧਰ, ਦੇਖਦੇ ਆ ਕਦ ਕੁ ਭਰਦੀ ਆ। ਪਪੂਲਰ ਵਾਲੇ ਦਾ ਵੀ ਫੋਨ ਆਇਆ ਤਾਂ ਕਹਿੰਦਾ ਵੀ ਪਪੂਲਰਾਂ ਨੂੰ ਪਾਣੀ ਲਾ ਦੇ, ਵੀ ਪੱਟਣ ਆਏ ਅਸੀਂ ਪੰਜ ਦਸ ਦਿਨ ਤੱਕ। ਦੇਖਦੇ ਆ ਪੰਜ ਦਸ ਦਿਨ ਤੱਕ ਆਉਂਦੇ, ਕਦ ਆਉਂਦੇ ਆ ਜੀ। ਸਿੱਧੀ ਕਣਕ ਤਾਂ ਗਈ ਭਰੀ, ਇਹਨੂੰ ਛੱਡਤਾ ਹੁਣ, ਇਹ ਵੀ ਭਰਤੀ ਹੈ। ਮੈਂ ਕਿਹਾ ਇਹਨੂੰ ਚੱਲਦਾ ਪਾਣੀ ਮਾਰੋ ਮਾਰ। ਕੱਖ ਵੱਢ ਕੇ ਰੇੜੀ ਖੜਾਤੀ, ਭਲਵਾਨ ਗਿਆ ਵਾ ਵੱਢਣ ਉਧਰ, ਮੈਂ ਉਹਦੇ ਨਾਲ ਪਹਿਲਾਂ ਵੱਢ ਗਿਆ ਅੱਜ। ਬਾਪੂ ਸਾਡਾ ਆਰਾਮ ਕਰਦਾ ਪਿਆ ਮੌਜ ਗੱਲ, ਧੁੱਪਾਂ ਸੇਕ ਰਹੇ। ਪਾਣੀ ਘਟਦਾ ਜਾਂਦਾ, ਮਿੰਟ ਪ ਮਿੰਟ ਪੀ ਗਿਆ ਖੇਤ। ਬਾਪੂ ਧੁੱਪਾਂ ਸੇਕਦਾ ਇੰਨੀ ਗਰਮੀ, ਮੈਂ ਧੁੱਪਾਂ ਸੇਕਣ ਲੱਗਿਆ ਵਾ ਗਰਮੀ 'ਚ।
ਹੈਂ, ਵਧੀਆ ਧੁੱਪਾਂ ਚੰਗੀ ਲੱਗਦੀ ਹੈ।
ਹੂੰ, ਚੰਗੀ ਲੱਗਦੀ ਗਰਮੀਆਂ 'ਚ
ਧੁੱਪਾਂ ਗਰਮੀਆਂ ਮੈਂ ਫਿਰ ਤੈਨੂੰ ਪਤਾ ਹੀ ਹੈ ਫਿਰ ਤਾਂ।
ਹੈ।
ਗਰਮੀਆਂ ਮੈਂ ਫਿਰ ਠੰਡੀ ਚੰਗੀ ਲੱਗਦੀ।
ਮੈਂ ਪਾਣੀ ਦੇ ਲਾ ਜੇ ਹੁਣ ਭਰ ਕੇ ਨੱਕਾ ਬੰਦ ਕਰੇ, ਪੰਜ ਦਸ ਮਿੰਟ ਹੋਏ ਆ, ਘਟਣ ਵੀ ਲੱਗ ਗਿਆ।
ਹੂੰ ਕਾਹਤੇ ਆਹੋ ਪੀਣਾ ਹੀ ਹੈ, ਇਹ ਬੂਟੇ ਵੀ ਪੀਂਦੇ ਆ।
ਖੇਤ ਪੀ ਗਿਆ ਪਾਣੀ, ਦਰਖਤ ਵੀ ਪੀਂਦੇ ਆ, ਸਾਰਾ ਕੁਝ ਪੀਂਦਾ।
ਬੂਟੇ ਜਿਹੜਾ ਬੂਟੇ ਪਾਣੀ ਬਹੁਤ ਪੀਂਦਾ ਹੈ।
ਹੂੰ, ਸੁੱਕੇ ਪਏ ਤਾਂ ਨਾ। ਨਾਲੇ ਇਹਨੂੰ ਉਹ ਬੂਟਿਆਂ ਨੂੰ ਹਲੇ ਮੈਂ ਇੱਕੀ ਦਿਨ ਬਾਅਦ ਪਾਣੀ ਲਾਤਾ ਤਾ, ਇਹਨੂੰ ਤਾਂ ਅੱਜ ਹੋ ਗਏ ਸੋਲਾਂ ਤਰੀਕ ਹੋ ਗਈ, ਅੱਜ ਸਤਾਈ ਦਿਨ ਦੀ ਹੋ ਗਈ ਇਹ।
ਹੂੰ ਹਾਂ, ਫੇਰ ਫਿਰ ਠੀਕ ਆ ਪਾਣੀ ਤਾਂ
ਲੇਟ ਹੋ ਗਿਆ ਇਹਨੂੰ ਪੰਜ ਚਾਰ ਦਿਨ ਮੈਂ, ਇਹ ਛੱਬੀ ਸਤਾਈ ਦਿਨ ਬਾਅਦ ਪਾਣੀ ਲੱਗਿਆ।
ਚੱਲ
ਐਂ ਤਾਂ ਵੀ ਚੱਲ ਗਿੱਲ ਬਥੇਰੀ ਤੀ ਇਹਦੇ ਚ।
ਉਹ ਦੂਏ ਨੂੰ ਚੱਲ ਲੈਣਾ
ਦੂਏ ਨੂੰ ਛੱਡਤਾ ਹੁਣੀ, ਹਾਂ ਭਰ ਗਿਆ ਇਹ, ਦੂਏ ਨੂੰ ਛੱਡਤਾ।
ਚੱਲ ਚੱਲ
ਉਹਤੇ ਬਾਅਦ ਬੂਟਿਆਂ ਨੂੰ ਛੱਡ ਦੇਣਾ।
ਕਰਦੇ ਭਰਦੇ ਬੂਟੇ
ਹਾਂ, ਜੇ ਲਾਈਟ ਰਹੇਗੀ ਫਿਰ ਬੂਟੇ ਵੀ ਭਰ ਦੇਣਾ, ਉਹ ਕਹਿੰਦੇ ਤੇ ਆਉਣਾ ਪੰਜ ਚਾਰ ਦਿਨ ਤੱਕ, ਬਾਕੀ ਪਤਾ ਕੋਈ ਨਹੀਂ।
ਲਵਾ ਕੱਲ੍ਹ ਕੱਲ੍ਹ ਨੂੰ ਭਰ ਜੂ
ਹਾਂ, ਜੇ ਰਹਿ ਗਏ ਫਿਰ ਤਾਂ ਕੱਲ੍ਹ ਨੂੰ ਭਰੂੰਗਾ, ਪਰ ਮੈਨੂੰ ਉਮੀਦ ਆ ਵੀ ਭਰ ਜਾਣੇ।
ਠੀਕ ਹੈ।
ਹਲੇ ਟਾਈਮ ਹੋਇਆ ਇੱਕ ਵਜਿਆ, ਢਾਈ ਵਜੇ ਤੱਕ ਉਹ ਕਣਕ ਭਰ ਜੂ, ਤਿੰਨ ਦੋ ਤਿੰਨ ਵਜੇ ਤੱਕ।
ਹਾਂ, ਇਹ ਨਹੀਂ ਤਾਂ
ਤਿੰਨ ਵਜੇ ਤੱਕ ਭਰ ਗਈ ਤਾਂ, ਜੇ ਪੰਜ ਵਜੇ ਤੱਕ ਰਹਿ ਗਈ ਫਿਰ ਭਰ ਜੂ ਸਾਰਾ ਹੀ।
ਉਹ ਤਾਂ ਤਿੰਨ ਚਾਰ ਕੁ ਵਜੇ ਤੋਂ ਭੱਜ ਜਾਂਦੀ ਉਹ। ਦੋ ਘੰਟੇ
ਚੱਲ ਦੇਖਦੇ ਆ ਬਾਕੀ। ਇਹਨੇ ਰੇੜੀ ਖੜਾਇਆ ਈ ਏ। ਹੋਰ ਭਲਵਾਨ ਠੀਕ ਆ ਹੈ?
ਮਸਰੀ ਉਹ ਆਏ। ਸਤਿ ਸ੍ਰੀ ਅਕਾਲ ਜੀ। ਹਾਂ, ਮਸਰੀ ਉਹ ਆਏ।
ਹਾਂ ਜੰਮਿਆ ਹੀ
ਬਿੱਲ ਪੂਰੀ ਸੀ।
ਮੇਰੇ ਬਹੁਤ ਲੇਟ ਜੰਮੀ ਆ, ਪਰ ਆਏ ਆ ਵੀ ਮੇਰੇ ਬਹੁਤ ਜੰਮਿਆ ਈ।
ਹਾਂ, ਆਏ ਤਾਂ ਕਈ ਸਾਈਡ ਨਿਕਲੇ ਵੀ ਨੀ ਸਾਲੇ ਹਲੇ। ਹਾਂ
ਪਰ ਮੈਂ ਅੱਜ ਪਾਣੀ ਲਾਤਾ, ਮੈਂ ਘਰਾਂ ਚਲੇ ਗਿਆ ਪੰਜ ਮਿੰਟ ਬਾਅਦ ਰੋਟੀ ਖਾਣ ਪਾਣੀ ਛੱਡ ਕੇ।
ਹਾਂ,
ਮੈਂ ਕਿਹਾ ਵੀ ਚੱਲ ਹਲੇ ਕਿੱਥੇ ਭਰਦਾ ਏ,
ਉਧਰ ਸਾਈਡਾਂ ਦੇ ਉੱਪਰ ਤੱਕ ਆਇਆ ਪਿਆ ਪਾਣੀ।
ਜਦ ਮੈਂ ਆਇਆ ਉਹ ਜ਼ਿਆਦਾ ਹੀ ਭਰ ਗਿਆ,
ਉਹੀ ਮੈਂ ਦੇਖਿਆ ਭਰੇ ਪਏ ਸਾਈਡ ਜਿਹਾ।
ਐਨ ਭਰ ਗਿਆ। ਮੈਂ ਕਿਹਾ ਦਸ ਘਰ ਤੱਕ ਰੋਟੀ ਖਾਣ ਗਿਆ, ਇੰਨੀ ਛੇਤੀ ਭਰਤਾ ਦੋ ਵੀਘੇ ਤੋਂ।
ਛੇਤੀ ਪਾਣੀ
ਪਾਣੀ ਨਹੀਂ ਅਸਲ 'ਚ ਮੈਂ ਪਹਿਲਾਂ ਵੀ ਛੱਡਿਆ ਵਾ ਤਾਂ
ਉਹਦਾ ਸਿਆੜ ਦਾ ਪਾਣੀ ਪਹਿਲੀ ਵਾਰ ਪਾਣੀ ਖਾ ਲੈਂਦੇ ਸਿਆੜ, ਦੂਈ ਵਾਰ ਨਹੀਂ ਖਾਂਦੇ।
ਉਹ ਸਿਆਲਾਂ 'ਚ ਛੇਤੀ ਭੱਜਦਾ। ਹੂੰ ਮੈਂ ਸੁੱਕੇ ਪਏ ਤੇ ਹੁਣ ਪਾਣੀ ਦਾ ਡੇਢ ਮਹੀਨੇ ਬਾਅਦ ਲਾਇਆ।
ਹਾਂ,
ਬਾਬਾ ਜੀ ਦਾ ਬਿਸਤਰਾ ਦੇਖ ਲਾ।
ਉਹ ਬਾਬਾ ਜੀ ਜਾਂ ਗਏ ਨਹੀਂ ਸਭਾ ਸੁਬਾ ਨੂੰ?
ਹਾਂ ਜੀ, ਯਾਰ ਉਹ ਟਾਈਮ ਆ ਗਿਆ
ਟਾਈਮ ਹੁਣ ਅੱਜ ਸ਼ੁਰੂ ਹੋ ਗਈ।
ਕਹਿੰਦਾ ਟਾਈਮ ਨਹੀਂ, ਪਿਛਲੇ ਸਾਲ ਵਾਲੀ ਸਭਾ ਯਾਦ ਆਉਂਦੀ ਹਲੇ।
ਹਾਂ, ਆਪਣਾ ਦੇਖ ਕੇ ਜਾਇਓ ਭਾਈ,
ਬਾਪੂ ਸਭਾ ਨੂੰ ਰਗੜ ਹੋਇਆ ਤਾਂ
ਨਾ। ਮੈਂ ਤਾਂ ਪਹਿਲੇ ਦਿਨ ਦੇ ਫਿਰ
ਆਪਣੇ ਦੋ ਸੋਟੀਆਂ ਲੈ ਜਾਓ ਸਾਲੀ, ਜਿਹੜਾ ਕੋਲ ਹੈ ਦਾੜ ਦੇ ਕੇ ਸਿੱਟ।
ਮੋਹ ਮੋਹਰ ਤੇ ਨਹੀਂ, ਮੈਂ ਹੁਣ ਜਾਣਾ ਹੀ ਨਹੀਂ।
ਹਾਂ,
ਕਾਹਤੇ ਨਹੀਂ ਜਾਣਾ?
ਗੱਡੀ 'ਚ ਜਾਣਾ, ਗੱਡੀ 'ਚ ਉੱਥੇ ਤੇ ਬਾਹਰ ਨਿਕਲਣਾ ਹੀ ਨਹੀਂ ਹੈਗਾ ਲੰਗਰ।
ਹਾਂ ਲੈ ਤੇ ਹੈਲੀ ਫੇ ਹੈਲੀਕਾਪਟਰ ਮੰਗਾ ਦਿੰਦੇ, ਸਿੱਧਾ ਲੰਗਰ ਚ ਲੈਂਡ ਹੋਈ, ਆਪਣਾ ਲੰਗਰ ਚ ਹੀ ਚੜਿਆ ਆਈ।
ਉਹ
ਨਾ ਨਾ, ਲੰਗਰ ਦੇ ਬਾਹਰ ਨਹੀਂ ਨਿਕਲਣਾ ਬਸ।
ਲੈ
ਆਹ ਤੁਰ ਕੇ ਤੁਰ ਕੇ ਨਹੀਂ ਜਾਣਾ ਬਸ।
ਆ ਆ ਆ ਆ ਆ ਹੁਣ ਜਾਣਾ।
ਵੀਆਈਪੀ ਮੰਗਣਾ ਟਿੱਬੀ ਦਾ ਵੇਲੇ ਤੇ ਸਿਰ ਹੋ ਜਾਂਦੀ ਗੱਡੀ,
ਹਾਂ ਹਾਂ ਹਾਂ, ਬਸ
ਗੱਡੀ ਤਾਂ ਸਰੀ ਜਾਂਦੀ, ਜਦ ਵੀ ਸਰੀ ਜਾਂਦੀ ਤੀ।
ਮੁੜ ਕੇ ਆਉਂਦੇ ਹੋਏ ਹੋਇਆ ਬਹਾਨਾ।
ਉਹ ਜਦ ਤਾਂ ਪੰਗਾ ਹੋਰ ਪੈ ਗਿਆ ਨਾ।
ਉਹ ਕਹਿੰਦਾ ਅਸੀਂ ਪਹਿਲਾਂ ਚਲੇ ਜਾਣਾ ਸਾਜਰੇ,
ਹਾਂ,
ਹਾਂ, ਪਿੰਡ ਦਾ ਲਾਲਚ ਹੋ ਗਿਆ।
ਇਹਨੂੰ ਆਏ ਹੋ ਗਿਆ ਵੀ ਸਿੱਧਾ ਘਰਾਂ ਜਾ ਕੇ ਪਹਿਲਾਂ ਉਤਰ ਜੂੰਗਾ।
ਹੁਣ ਆਪਣਾ ਇੱਕ ਦਿਨ ਲੇਟ ਆ ਜਾਇਆ ਕਰੋ, ਜਾਣੀ ਕਿ ਆਪਣਾ ਆਪਣਾ ਉਹਨਾਂ ਨਾਲ ਆਓ, ਉੱਥੇ ਤੁਰਨੇ ਵਾਲਾ ਕੰਮ ਹੈ ਵੀ
ਆਰਾਮਦਾਰੀ ਗੱਲ ਆਓ।
ਨਾ, ਅਸੀਂ ਤਾਂ ਮੋਹਰ ਤੇ ਕਰਿਆ ਸਭਾ ਦੀ ਪਰਿਵਾਰ ਵਿੱਚ ਕੇ ਜਾਏ।
ਜਾਏ।
ਹਾਂ, ਪਰਿਵਾਰ
ਹੁਣ ਉਹਦੇ ਬਾਅਦ ਕਿੱਥੇ ਆਉਣੀ ਆ?
ਪਰਿਵਾਰ ਵੀ ਥੋੜੇ ਪੱਟੇ ਸਾਹਿਬ
ਕਾਹਦਾ ਹੈ?
ਤਾਂ ਸਾਹਿਬ ਦੇ ਵਿੱਚ ਉੱਥੇ ਵੀ ਆ ਜਾਂਦੀ ਇੱਕ ਦਿਨ
ਅੱਜ ਆਉਣੀ ਆ।
ਆ ਗਈ
ਪੰਮਾ ਮਾਸ਼ ਕੀ।
ਹੂੰ
ਨਾ ਕੁਮਾ ਮਾਰ
ਹਾਂ, ਉੱਥੇ ਵੀ ਇੱਕ ਦਿਨ ਹੁੰਦਾ
ਮੈਂ ਰਾਤ ਗਿਆ ਤਾਂ ਭੱਠਾ ਸਾਹਿਬ, ਬਹੁਤ ਭੀੜ ਸੀ,
ਪਤਾ ਸਾਹਿਬ ਆ ਗਈ ਅੱਜ।
ਬਹੁਤ ਰਸ਼ ਤਾ। ਗੁਰਦੁਆਰੇ 'ਚ ਘੱਟ, ਬਾਹਰ ਦੁਕਾਨਾਂ ਏ ਤੇਰੀਆਂ ਲਾਈਆਂ ਵੀਆਂ।
ਦੁਕਾਨਾਂ ਲੱਗ ਗਈਆਂ, ਚਮਕੌਰ ਸਾਹਿਬ ਵੀ ਲੱਗ ਗਈਆਂ ਦੁਕਾਨਾਂ ਤਾਂ।
ਹੂੰ ਆਏ ਦੁਕਾਨਾਂ ਪਰ ਹੋਇਆ ਪਿਆ ਇਕੱਠ, ਅੰਦਰ ਹੈ ਹੀ ਨਹੀਂ ਇੰਨਾ ਗੁਰਦੁਆਰਾ ਸਾਹਿਬ 'ਚ।
ਦੁਕਾਨਾਂ ਵਿੱਚ ਹੀ ਹੋਣਾ ਰਸ਼। ਅੱਛਾ, ਫਤਿਹਗੜ੍ਹ ਸਾਹਿਬ ਦਾ ਐ ਤੇ ਸੰਗਰਾਂਦ ਤੇ ਲੈ ਕੇ ਪਰਲੀ ਸੰਗਰਾਂਦ ਤੱਕ ਇੱਕ ਮਹੀਨਾ ਦਾ ਪੂਰਾ ਹੀ ਇਕੱਠ ਚੱਲਦਾ, ਪਤਾ ਨਹੀਂ ਕਿੱਧਰ ਤੇ ਦੁਨੀਆ ਆਉਂਦੀ, ਕਿੱਧਰ ਤੇ ਜਾਂਦੀ ਹੈ।
ਨਹੀਂ ਫਿਰ ਫਤਿਹਗੜ੍ਹ ਸਾਹਿਬ ਏਰੀਆ ਬਹੁਤ ਆ, ਇੱਕ ਗੁਰ ਗੁਰ ਉੱਥੇ ਸਾਰਾ ਪੰਜਾਬ ਹੀ ਆਉਂਦਾ ਇੱਕ ਲੇਖੇ ਦਾ।
ਸਾਰਾ ਪੰਜਾਬ ਸਾਥੇ ਪਹਿਲਾਂ ਹੀ ਬੈਠੇ ਹੁੰਦੇ ਆਪਾਂ।
ਕੱਖ
ਹੂੰ
ਇਹ ਤਾਂ ਹੈ ਹੀ ਆ, ਕੱਖ ਵੱਢਿਆ ਆ।
ਉਹਦਾ ਹੁਣ ਤੇ ਲੱਗ ਗਏ। ਹਾਂ, ਹੁਣ ਤੇ ਲੋਕ ਜਾਣ ਲੱਗ ਗਏ ਉੱਥੇ ਤਾਂ, ਲੰਗਰ ਸ਼ੁਰੂ ਹੋ ਗਿਆ ਉੱਥੇ,
ਹੂੰ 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 ਲੱਗ ਗਏ ਭਾਈ ਦਾ। ਹਾਂ ਹਾਂ, ਲੰਗਰ ਤਾਂ
ਹੂੰ
ਸਮਝ ਗਿਆ।
ਚੱਲਦੇ ਕਰਦੇ ਤਲਾਬ ਤੇ।
ਉਹੀ ਚੱਕਰ ਆ। ਫਤਿਹਗੜ੍ਹ ਸਾਹਿਬ ਜੀ ਦਾ ਸਭਾ ਮੇਨ ਹੁੰਦੀ ਆ।
ਨਹੀਂ ਨਾ ਬਈ, ਬਹੁਤ ਇਕੱਠ।
ਬਾਕੀ ਨਾ ਪਿਛਲੇ ਸਾਲ ਠੰਡ ਪੈਣ ਲੱਗੀ ਸੀ ਫਤਿਹਗੜ੍ਹ ਸਾਹਿਬ ਦੀ ਸਭਾ ਤੀ, ਆਪਾਂ ਚੌਵੀ ਤਰੀਕ ਨੂੰ ਕਣਕ ਬੀਜੀ ਤੀ, ਤੇਈ ਨੂੰ ਉਦੋਂ ਮੀਂਹ ਪੈਂਦਾ ਤਾ, ਬਾ ਉਹ ਬਾਅਦ ਫਿਰ ਠੰਡ ਸ਼ੁਰੂ ਹੋ ਗਈ ਤੀ।
ਐਤਕੀ ਬਹੁਤ ਘੱਟ ਆ ਹੁਣ ਠੰਡ, ਪਹਿਲਾਂ ਵਿੱਚ ਸ਼ੁਰੂ ਵਿੱਚ ਜ਼ਿਆਦਾ
ਠੰਡ ਵੀ ਕਾਹਦੀ ਯਾਰ, ਹਵਾ ਚੱਲਦੀ ਆ, ਕਿੰਨੀ ਤੇਜ਼ ਹਵਾ ਚੱਲਦੀ ਤੇ ਪੱਤੇ ਹਿਲਦੇ ਹੈ, ਸੁੱਕੀ ਠੰਡ ਆ।
ਸੁੱਕੀ ਠੰਡ ਹੈ, ਸੁੱਕੀ ਸੁੱਕੀ ਹੈ, ਸੁੱਕੀ ਸੁੱਕੀ ਠੰਡ ਹੈ।
ਬਹੁਤ ਘੱਟ ਆ।
ਹੈ ਠੰਡ ਸਹੀ ਰਾਤ ਨੂੰ।
ਨਹੀਂ ਬਾਬਾ ਜੀ, ਮੈਂ ਰਾਤ ਆਇਆ ਉੱਥੇ ਤੇ ਚਮਕੌਰ ਸਾਹਿਬ ਤੇ,
ਓ
ਚੱਲ ਤੂੰ ਕੀ ਕਰਨ ਗਿਆ?
ਪਿਛਲੇ ਮੁਕਾਬਲੇ ਠੰਡ ਹੈ ਨਹੀਂ ਪਿਛਲੇ ਸਾਲ ਦੇ ਮੁਕਾਬਲੇ।
ਨਹੀਂ ਨਹੀਂ ਠੰਡ ਤਾਂ ਇੱਕ ਪਾਸੇ ਰਹੀ,
ਹੂੰ
ਹਾਂ
ਕੱਲ ਸੰਗਰਾਂਤੀ ਨਾ, ਕੱਲ ਤੇ ਬਾਅਦ ਫਿਰ ਹੁਣ ਅਗਲਾ ਕੀ ਕੋਈ ਨਹੀਂ ਰਲਾਉਂਦਾ ਹੈਗਾ, ਖੋਆ ਖੂਆ ਵੀ ਨਹੀਂ ਕੱਢਦਾ, ਜਾਂ ਪਰਸੋਂ ਚੌਥੇ ਜੇ ਖੋਆ ਕੱਢ ਲਿਆ, ਖੋਆ ਤਾਂ ਕੱਢ ਲਿਆ, ਚੱਲ ਬਣਾ ਬਣੂ ਕੇ ਇਹਨੂੰ ਦੇ ਦਿੱਤਾ।
ਹੂੰ
ਉਦੋਂ ਦਾ ਡਰਿਆ ਵਾ, ਕਹਿੰਦਾ ਹਰਸ਼ਵੀਰ ਦੀ ਬੇਬੇ ਨਹੀਂ ਗਈ ਠੰਡ 'ਚ, ਕਹਿੰਦਾ ਕਿਤੇ ਮੈਂ ਵੀ ਨਾ ਜਾਂਦਾ ਲੱਗਾ, ਕਹਿੰਦਾ ਥੋੜਾ ਖਿਲਾਏ ਕਰੋ।
ਉਹਦਾ ਹੁਣ ਤੁਹਾਡੇ ਹੱਥ ਆ, ਨਾ ਗਏ।
ਉਹ ਤਾਂ ਤੁਹਾਡੇ ਹੱਥ ਆ ਹੁਣ ਬਾਈ,
ਹਾਂ,
ਤਾਂ ਉਹ
ਕਹਿੰਦਾ
ਖਾਣਾ ਪੀਣਾ ਤਾਂ ਬੰਦੇ ਦੇ ਹੱਥ ਆ, ਜੀ ਤਾਂ ਕਰੀ ਜਾਂਦਾ ਹਰੇਕ ਚੀਜ਼ ਨੂੰ।
ਉਹ ਖਾਣਾ ਪੀਣਾ ਜ਼ਿਆਦਾ ਏ ਫੇਰ ਕਹਿਣਾ
ਨਾਲ ਕੀ ਕੂ ਦਾ ਸਾਫ
ਕੀ ਇਹ ਆ ਦੇਸੀ ਘੀ ਦਾ ਹੈਗਾ ਉੱਪਰ ਦੇ ਤੇਰਾ ਉਹਦੇ ਗਾਣੇ।
ਉੱਪਰ ਤੇ ਥੋੜਾ ਜਿਹਾ ਠੰਡ 'ਚ ਬੰਦਾ ਹਿਲਦਾ ਵੀ ਘੱਟ ਆ, ਧੁੱਪ ਧੱਪ 'ਚ ਨਿਕਲ ਆਉਂਦਾ।
ਨਿੱਗਰ ਸੀ
ਬਾਪੂ ਤਾਂ ਸਾਡਾ ਉਨੀ ਹਿਲਦਾ ਦੇਲਾ, ਦੋ ਘੰਟੇ ਹੋ ਗਏ ਇੱਥੇ ਹੀ ਪਿਆ।
ਮੌਜ ਉਰੇ ਧੁੱਪਾਂ ਲੱਗਦੀ ਵਧੀਆ।
ਉਹ ਚੀਜ਼ ਦਾ ਇਹ ਚੀਜ਼ ਦਾ ਫਰਕ ਆ। ਤੁਸੀਂ ਆਏ ਵੀ ਸਕੂਟਰੀ ਪਰ, ਪਹਿਲਾਂ ਤੁਰ ਕੇ ਆਏ।
ਨਹੀਂ, ਪਹਿਲਾਂ ਮੈਂ ਤੁਰ ਕੇ ਸਾਰਾ ਘੁੰਮ ਲਿਆ, ਹੁਣ ਮੈਂ ਆ ਗਿਆ, ਮੈਂ ਚਲੇ ਆ ਗਿਆ, ਮੈਂ ਉਰੇ ਵਧੀਆ ਪਿਆ ਉਹ ਪਿੰਡ ਨਾਲੋਂ, ਪਿੰਡ ਨਾਲੋਂ ਉਰੇ।
ਇਹੀ ਇਹੀ ਚੀਜ਼ ਦਾ ਫਰਕ ਆ। ਉਹ ਦੂਆ ਟਰੈਕਟਰ ਖੜਾ ਉਹਦੇ ਰੂਟਾਵੇਟਰ ਬਾਈ, ਛੋਟਾ ਜਿਹਾ ਨਹੀਂ ਹੁੰਦਾ, ਉਹਨੇ ਇਹਨੇ ਬਾਇਆ ਇਹਨੇ ਵਿੱਚ ਉੱਥੇ ਬਾਹਣ ਲੱਗਿਆ ਵਾ ਤਾਂ।
ਹਾਂ ਜੱਗੂ ਨੇ ਵੇਚਿਆ ਇਹ। ਹਾਂ ਆ ਸਨੀ ਲਿਆਇਆ। ਹੂੰ ਹੂੰ ਢਾਈ ਤਿੰਨ ਲੱਖ ਦਾ ਕਹਿੰਦਾ ਸਾਰਾ ਕੁਛ ਗੈਲ ਆ।
ਹਾਂ, ਇਹ ਲੈ ਲਿਆ, ਕਿੰਨੇ ਦਾ ਲਿਆ? ਵਿੱਚ ਰੂਟਾਵੇਟਰ ਠੀਕ ਹੈ ਚੀਜ਼ ਗੰਨੇ ਗੁੰਨੇ ਵਾਲਾ।
ਹਾਂ ਹਲ ਜਾ ਵੀ ਆ, ਖਾਸਾ ਕੁਛ ਆ।
ਬਣੀ ਕੀ ਨਾ।
ਉਹ ਜਿਹੜਾ ਉਹਦਾ
ਉਹ ਝੱਲੀਆਂ ਵਾਲਾ ਜਿਹੜਾ ਤੇਰਾ ਦੁਕਾਨ ਵਾਲਾ
ਦੁਕਾਨ ਵਾਲਾ ਉੱਥੇ ਬਾਹਣ ਲੱਗਿਆ ਵਾ ਤਾਂ ਮੈਂ ਦੇਖ।
ਆ ਦੇਤਾ ਜਾਂਦਾ ਗੰਨੇ ਦੀਆਂ ਗੱਡੀਆਂ, ਗੰਨਾ ਭਰ ਕੇ ਟਾਲ ਪਰ ਨੂੰ।
ਹਾਂ ਹਾਂ, ਇਹ ਵੀ ਗੰਨਾ ਗੰਨਾ
ਗੰਨੇ ਦੀ ਡਿਮਾਂਡ ਹੈਗੀ ਆ ਹਲੇ।
ਗੰਨੇ ਦੀ ਜਵੀ ਕਰਕੇ ਯਾਰ, ਤੂੜੀ ਕਰਕੇ, ਤੂੜੀ ਮਹਿੰਗੀ ਆ, ਗੰਨੇ ਦੀ ਡਿਮਾਂਡ ਆ। ਆ ਤਾਂ ਭਰ ਗਿਆ, ਉਧਰ ਵੀ ਭਰ ਗਿਆ, ਉਹ ਵੀ ਭਰ ਜਾਣਾ, ਪਪੂਲਰ ਵੀ ਭਰ ਦੇਣਾ। ਅੱਜ ਫੋਨ ਆਇਆ ਤਾਂ ਉਹਦਾ।
ਨਹੀਂ, ਹੇਠਾਂ ਨੂੰ ਕੱਢ ਦੇਣਾ ਤਾਂ ਪਾਣੀ।
ਨਹੀਂ ਪੀ ਲਿਆ ਖੇਤ ਨੇ ਪਾਣੀ ਬਹੁਤ, ਪਾਣੀ ਹੈਗਾ ਏ, ਖਾਣਾ ਵੀ ਚਾਹੀਦਾ ਦੋ ਤਿੰਨ ਘੰਟੇ ਆ, ਦੋ ਘੰਟੇ ਤੱਕ ਤੈਨੂੰ ਮਿਲਣਾ ਨਹੀਂ ਪਾਣੀ। ਜਾਂਦਾ ਥੱਲੇ।
ਪਾਰ ਵੀ ਹੈਗੀ ਆ।
ਲੈ ਵੀਡੀਓ ਦੇਖ ਕੇ ਸੁੰਡੀ ਦੀ ਮਾਰ ਗਿਆ ਤਾਂ ਬਾਪੂ ਨੇ।
ਛੋਟੀ ਦੀ ਤਾਂ ਹੈਗੀ ਵਾ। ਲੈ ਹੈ ਲੱਭਿਆ ਤਾਂ ਸੀ ਆ ਬਾਬਾ ਜੀ ਪ੍ਰੈਕਟੀਕਲ।
ਹਾਂ,
ਹੋਰ ਵੀ ਨਿਸ਼ਾਨੀ ਆ
ਇੱਕ ਹੋਰ ਆ, ਜੇ ਤੇ ਖੇਤੀਬਾੜੀ ਵਾਲੇ ਬੁਲਾ ਲਏ ਨਾ ਅਸੀਂ, ਫੇਰ ਸਾਲੀ ਸਾਨੂੰ ਸੁੰਡੀ ਵੀ ਨਹੀਂ ਲੱਭਣੀ।
ਨਹੀਂ ਲੱਭਦੀ
ਅਸੀਂ ਭੋਲੂ ਬੁਲਾ ਲਿਆ, ਸਾਨੂੰ ਘੰਟੇ 'ਚ ਸੁੰਡੀ ਲੱਭੀ।
ਇਹਦਾ।
ਪਹਿਲਾਂ ਅਸੀਂ ਲੱਭੀ ਗਏ, ਸਾਨੂੰ ਪੰਜ ਸੁੰਡੀਆਂ ਮਿਲ ਗਈਆਂ।
ਅੱਛਾ ਚੇਤ ਜੋ ਲੱਭਦੀ ਜਾਵੇ ਜਿਕਣਾ ਹੁਣ ਜਿਹੜੇ ਖੇਤ ਚ ਆਪਾਂ ਪਾਣੀ ਲਾਉਂਦੇ ਬੰਗਲੇ ਬਹਿ ਜਾਂਦੇ ਆ, ਪਹਿਲੀ ਨਿਸ਼ਾਨੀ ਤਾਂ ਆਹੀ ਆ।
ਹਾਂ ਇਹ ਉਰੇ ਉਰੇ ਬੰਗਰਾ ਨਹੀਂ, ਉਹ ਉੱਥੇ ਦੇ ਕਿੰਨੇ ਬੈਠੇ ਆ।
ਦੇਖ ਉਰੇ ਇੱਕ ਵੀ ਬੰਗਲਾ ਨਹੀਂ, ਉੱਥੇ ਹੈਗੀ ਸੁੰਡੀ, ਉਰੇ ਹੈ ਨਹੀਂ।
ਨਹੀਂ ਫਿਰ ਕਿਤੇ ਪਪੂਲਰਾਂ ਕਰਕੇ ਨਹੀਂ ਹੈਗੇ ਮੈਨੂੰ ਲੱਗਦੀ।
ਮੇਰਾ ਕਰਕੇ ਵੀ ਨਹੀਂ ਹੈ ਕੁਝ।
ਨਹੀਂ ਨਹੀਂ ਉਰੇ ਬੰਗਲੇ ਵੀ ਪਪੂਲਰਾਂ ਕਰਕੇ ਨਹੀਂ।
ਹਾਂ ਨਹੀਂ
ਹਾਂ
ਡੱਡੀਆਂ ਕਰਕੇ
ਉਹ ਚੱਕਰ
ਉਹ ਪਰਲੇ ਨੂੰ ਪਤਾ ਲੱਗੂਗਾ ਜਿਹੜਾ ਬਿਨਾਂ ਪਪੂਲਰਾਂ ਵਾਲਾ ਖੇਤ ਆ।
ਹਾਂ
ਉਹ ਸੁੰਡੀ ਕਿਆ ਆਉਣੀ ਉਹਨਾਂ ਦੇ ਹੱਥ ਵਿੱਚ, ਬੰਗਾ ਬੰਗਲੀਆਂ ਡੰਡੀਆਂ ਕਰਕੇ ਬਹਿੰਦੇ ਆ।
ਨਹੀਂ ਨਹੀਂ ਸੁੰਡੀ ਵੀ ਫੈਟਦੇ ਆ, ਸਾਰਾ ਕੁਝ ਚੱਕ ਦਿੰਦੇ ਆ ਤਾਂ।
ਨਹੀਂ ਬਾਬਾ ਜੀ, ਸੁੰਡੀ ਵੀ ਖਾਂਦੇ ਆ ਇਹ, ਸੁੰਡੀ ਸੁੰਡੀ ਤਾਂ ਬਹੁਤ ਚੱਕਦੇ ਆ ਇਹ।
ਹੂੰ ਦੇਖ ਲੈ ਪਾਣੀ ਆ ਹੁਣ ਘਟ ਵੀ ਗਿਆ ਆ, ਉਹ ਉੱਥੇ ਐ ਫੁੱਲ ਭਰਿਆ ਤਾਂ।
ਐ ਭਲਵਾਨ, ਜਿਹੜੀ ਸਪਰੇਅ ਕਰੀ ਸੁੰਡੀ ਦਾ ਕੋਈ ਛਾਲਾਂ ਮਾਰਦੀ ਫਿਰਦੀ ਆ।
ਹਾਂ, ਸੁੰਡੀ ਹੇਠਾਂ ਹੁਣ ਜਨ ਸਪਰੇ ਹੇਠ ਆ ਜਾਣੀ ਆ, ਜਨ ਤਕੜੀ ਹੋ ਜਾਂਦੀ ਆ ਉਹ।
ਨਹੀਂ ਦੇਖ ਲੈ ਕਲੋਰੋ ਮੈਂ ਦੇਖਿਆ ਉਧਰ, ਜਿਕਣਾ ਅਸੀਂ ਗੰਨੇ 'ਚ ਕਰਦੇ ਹੁੰਦੇ ਆ ਨਾ ਆਪਾਂ ਕਲੋਰੋ ਕਲੂਰੋ, ਇਹ ਸ਼ਾਮ ਨੂੰ ਢਾ ਦਿੰਦੀ ਆ ਦੂਏ ਜਦੇ ਦੋ ਘੰਟੇ ਬਾਅਦ ਸੁੰਡੀ ਨੂੰ।
ਚੱਲ। ਹਾਂ, ਗੰਨੇ ਦਾ ਐ ਆ ਵੀ ਗੰਨੇ ਦੇ ਉੱਪਰ ਗਿਰਦੀ ਆ, ਗੋਹ ਚ ਪੈਂਦੀ ਸਿੱਧੀ, ਇਹਦੇ ਜੜ ਚ ਜਾਣੀ ਆ, ਟਾਈਮ ਲੰਦੀ ਆ।
ਗੰਨੇ ਗੋਭ 'ਚ ਪੈਂਦੀ। ਹਾਂ ਗੋਭ 'ਚ, ਹਾਂ ਹਾਂ ਟਾਈਮ ਵੀ ਲੈਂਦੀ ਆ। ਇੱਕ ਥੋੜਾ ਜਿਹਾ ਇਹਦੇ ਪਰ ਮੈਂ ਦੇਖਿਆ ਕਣਕ ਵਿੱਚ ਨਾ ਇਹ ਪਾਣੀ 'ਚ ਪਵੇ ਉੱਥੇ ਜ਼ਿਆਦਾ ਕੰਮ ਕਰਦੀ ਆ।
ਇੱਕ ਆਪਾਂ ਕਣਕ 'ਚ ਡੋਜ਼ ਵੀ ਘੱਟ ਰੱਖਦੇ ਆ, ਗੰਨੇ 'ਚ ਆਪਾਂ ਫਿਰ ਵੀ ਪਰਵਾਹ ਨਹੀਂ ਕਰਦੇ ਵੀ ਗੰਨੇ ਨੂੰ ਕਿਆ ਹੋਣਾ।
ਗੰਨਾ ਦਾ ਡੋਜੇ ਬਹੁਤ ਪਾਉਂਦੇ ਆ ਕਈ, ਗੱਲ ਪਤਾ ਕਿਆ, ਕਈ ਬੰਦੇ ਲੀਟਰ ਲੀਟਰ ਪਾ ਦਿੰਦੇ ਆ।
ਹਾਂ, ਗੰਨੇ ਦਾ ਦੁੱਗਣੀ ਪੈ ਜਾਂਦੀ ਆ। ਹਾਂ, ਪੈ ਜਾਂਦੀ ਆ ਉਹ 'ਚ ਤਾਂ, ਉਹ 'ਚ ਐ ਹੁੰਦਾ ਵੀ ਗੰਨੇ ਨੇ ਸਾਂਭ ਜਾਣਾ ਸਿਸਟਮ, ਕਣਕ ਊਂ ਵੀ ਥਲੀ ਥੋੜੀ ਉਹ ਹੁੰਦੀ ਆ।
ਦੇਖ ਲੈ। ਹਾਂ ਨਾਜ਼ੁਕ।
ਹਾਂ,
ਪਰ ਇੱਕ ਗੱਲ ਆ, ਆਪਾਂ ਘੋਲ ਕਰ ਜਾਂਦੇ ਆ, ਜਿੱਕਣਾ ਆਪਾਂ ਪਾਣੀ ਲਾਇਆ ਤਾਂ ਨਾ, ਪਾਣੀ ਤੇ ਇੱਕ ਦਿਨ ਪਹਿਲਾਂ ਸਪਰੇਅ ਮਾਰਦੇ, ਉੱਪਰ ਤੇ ਪਾਣੀ ਲਾ ਦੇ,
ਜ਼ਿਆਦਾ ਜ਼ਿਆਦਾ ਐਂ ਤਾਂ ਵੀ ਕਿੱਥੇ ਵੀ ਸੁੰਡੀ ਵੀ ਸਾਲੇ ਕੱਖ ਦਾ ਬੰਦੇ ਨੂੰ ਹੁੰਦਾ ਵੀ ਗੁੱਲੀ ਡੰਡੇ ਦਾ ਹੁੰਦਾ ਜ਼ਿਆਦਾ, ਸੁੰਡੀ ਤੇ ਕਦੇ ਯਾਦ ਚੇਤੇ ਜੀ ਵੀ ਨਹੀਂ ਹੁੰਦੀ।
ਆਹੀ ਤਾਂ ਚੱਕਰ ਹੋ ਜਾਂਦਾ। ਹੂੰ ਨਹੀਂ ਜਦ ਨਾ ਜਿੱਕਣਾ ਪਾਣੀ ਲਾਉਣਾ ਏ, ਉਦੋਂ ਵੀਰ ਨੂੰ ਮਖੌਲ ਕਰਦੇ ਤੇ ਆਪਾਂ।
ਹੂੰ,
ਮੈਂ ਇੱਥੇ ਮੈਂ ਕਿਹਾ ਲੈ ਦੱਸ ਵੀਰ ਰੀਜੈਂਟ ਗੇਰ ਲੱਗਿਆ ਵਾ ਕਣਕ ਵਿੱਚ, ਵਧੀਆ ਰਿਹਾ।
ਵਧੀਆ ਜੀ,
ਰੀਜੈਂਟ ਪਾ ਕੇ ਨਾਲੇ ਬੂਟਿਆਂ ਨੂੰ ਲੋਟ ਆ ਗਿਆ, ਨਾਲੇ ਸੁੰਡੀ ਤੇ।
ਉਹੀ ਪਾ ਦੇਵੇ ਜਦੇ
ਚਾਹੇ ਰੀਜੈਂਟ ਪਾ ਲਾ, ਚਾਹੇ ਸਪਰੇਅ ਕਰਦੇ ਕਲੋਰੋ ਦੀ ਆਪਣੀ।
ਨਾ, ਸੋਹਣੀ ਪੜਦਾ ਜੀ ਬਣਾਉਂਦੀ ਉਹ ਵੀ ਸਾਲੀ ਰੀਜੈਂਟ
ਰੀਜੈਂਟ ਵੀ ਠੀਕ ਆ, ਪਰ ਰੀਜੈਂਟ ਪੈਂਦੀ ਕਾਫੀ ਆ ਨਾ, ਸੱਤ ਅੱਠ ਕਿਲੋ ਰੈਕਮੈਂਡ ਕਰਦੇ ਆ ਉਹ, ਛੇ ਸੱਤ ਕਿਲੋ ਜਿਹੜੀ ਤਿੰਨ ਪਰਸੈਂਟ ਵਾਲੀ ਆ। ਆਏ ਆ ਵੀ ਕਲੋਰੋ ਕਲੋਰੋ ਦੋਹਾਂ ਪਾਸੇ ਤੇ ਕੰਮ ਕਰਦੀ ਆ, ਉੱਪਰ ਤੇ ਵੀ ਥੱਲੇ ਤੇ ਵੀ। ਜਿਹੜੀ ਰੀਜੈਂਟ ਆ ਉਹਨੇ ਕੱਲਾ ਥੱਲੇ ਤੇ ਹੀ ਕੰਮ ਕਰਨਾ, ਜੜ ਤੇ।
ਉਹ ਤਾਂ ਹੈ, ਤੇ ਹੈ ਵੀ ਜੜ 'ਚ ਆ, ਜੜ 'ਚ ਚਾਹੀਦੀ ਆਪਾਂ ਨੂੰ,
ਹੂੰ ਹੈ ਵੀ ਜੜ ਚ ਆ। ਹੁਣ ਆਪਾਂ ਪੱਟ ਕੇ ਦੇਖੀ ਆ, ਥੱਲੇ ਬੈਠੀ ਫੇਰ ਵੀ।
ਜੜ 'ਚ ਹੈ ਇਹ।
ਮੈਂ ਤਾਂ ਕਿਹਾ ਕਿਤੇ ਮਰੀ ਵੀ ਹੋਊਗੀ, ਐਂ ਟੱਪੀ ਹਿਮਾ ਲੈ। ਭੋਲੂ ਬਾਈ ਕੱਲ ਸਪਰੇਅ ਵੀ ਕਰਕੇ ਗਏ ਤਾਂ ਫੇਰ ਲਲਕਾਰੇ ਮਾਰਦੀ ਵੀ ਦੁਬਾਰਾ ਚੱਕ ਲਿਆ ਪੰਪ। <laughs> ਮੈਂ ਹਜੇ ਉਰੀ ਆ। ਅਸਲ ਚ ਨਾ ਆਪਾਂ ਤੇ ਯਾਰ ਇਹਨੂੰ ਪਾਣੀ ਵੀ ਨੀ ਉਨਾ ਲੱਗਦਾ।
ਹੂੰ,
ਗੰਨੇ ਨੂੰ ਪਤਾ ਕਿਆ ਕਹਿੰਦੇ ਆਪਾਂ, ਉਹ ਕਹਿੰਦੇ ਦੋ ਸੌ ਲੀਟਰ ਪਾਣੀ ਲਾਓ, ਆਪਾਂ ਲਾਉਂਦੇ ਵੀ ਆ ਗੰਨੇ ਨੂੰ। ਇਹਨੂੰ ਆਪਾਂ ਸੌ ਲੀਟਰ ਮਸਾ ਲਾਉਂਦੇ ਪੰਜ ਪੰਪ, ਕਹਿੰਦੇ ਹੋ ਗਈ ਹੋ ਗਈ ਹੋ ਗਈ। ਇਹ ਚੀਜ਼ ਦਾ ਬਹੁਤ ਫਰਕ ਆ। ਹੁਣ ਕੱਲ ਮੈਂ ਲਸਣ ਪਰ ਲਾਉਣ ਲੱਗਿਆ ਆ, ਵਿੱਘੇ ਤੇ ਇੱਕ ਪੰਪ ਲੱਗਿਆ, ਕਿੱਲੇ ਤੇ ਪੰਜ ਪੰਪ ਮਸਾਂ ਲੱਗੇ, ਕਿਉਂਕਿ ਪਾਣੀ ਤੇਜ਼ ਤੋਰ ਹੋਈ ਜਾਂਦਾ, ਖਾਲੀ ਖੇਤ ਆ, ਨਿਬੜਦਾ ਏ।
ਲੱਗਦੇ ਨੇ ਕੋਈ ਬੰਦੇ ਨੂੰ ਐ ਲੱਗੀ ਜਾਂਦਾ, ਇੱਕ ਉਹਦਾ ਫੁੱਟਿਆ ਵਾ ਹੁੰਦਾ ਗੰਨਾ ਆਲੇ ਦੁਆਲੇ ਮੇ ਉਹ ਪੂਰਾ ਐ ਨਾ, ਇਹ ਇੰਨਾ ਕੁ ਚੀਜ਼ ਸਾਲੀ ਐ ਲੱਗੀ ਜਾਂਦੀ ਬਹੁਤ ਨਲਾਤੀ, ਉਹ ਚੀਜ਼ ਦਾ ਬਹੁਤ ਫਰਕ ਆ।
ਹਾਂ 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 ਉਹ ਤਾਂ ਖਾਲੀ ਜਗ੍ਹਾ 'ਚ ਗਿਰੀ ਜਾਂਦੀ ਹੈ ਨਾ।
ਹੂੰ,
ਪਰ ਆਹੇ ਵੀ ਉਕਣੀ ਬੈਠੀ ਆ ਹਜੇ, ਉਧਰ ਖੇਤ ਨਹੀਂ ਭਰਨਾ ਹੀ ਚਾਹੁੰਦਾ, ਕਹਿੰਦਾ ਅੱਜ ਘੰਟਾ ਵੱਧ ਲਵਾਉਂਗਾ। ਉਹ ਕੁੱਤੇ ਦੇ ਕਿਹੜੇ ਹਿਸਾਬ ਗਿਆ ਫਿਰਦੇ ਬਰਸੀਨ 'ਚ, ਇਹ ਡੋਲਾ ਤੋੜੀ ਜਾਂਦੇ ਆ ਇਹ,
ਚੱਲ ਉਦੋਂ ਨੂੰ ਟੁੱਟੂਗਾ, ਉਦੋਂ ਤਾਂ ਜਾਂਦੇ ਨਹੀਂ ਪਾਣੀ ਤੇਰਾ ਹੇਠਾਂ ਟੁੱਟੂਗਾ,
ਕਿਆ ਪਤਾ ਕਿੱਧਰ ਉਹਨਾਂ ਨੇ ਖੱਡ ਪਾ ਦੇਣੀ।
ਪਰਾਂ ਨੂੰ ਤਾਂ ਬਰਾਬਰ ਜੀ ਹੋ ਗਏ ਤੂੰ।
ਨਾਲੇ ਚੂਹੇ ਦਾ ਮੁਕਾਬਲਾ ਨਹੀਂ ਕਰ ਹੁੰਦਾ, ਜੇ ਬੜਾ ਚੂਹਾ ਨਿਕਲਿਆ ਹੁੰਦਾ ਨਾ ਫਿਰ ਉਹ ਭੱਜ ਕੇ ਪਿੱਛੇ ਹਟੀ ਜਾਂਦੇ ਆ।
ਹਾਂ,
ਦੇਖ ਬਰਸੀਨ ਕਣਾ ਗਾਉਂਦੇ ਫਿਰਦੇ,
ਆਪਾਂ ਸਾਗ ਵਾਲੇ ਨੂੰ ਕਹੀ ਜਾਈਏ ਫਿਰਦੇ ਇਹ ਹੁਣ।
ਗਾਉਂਦੇ ਫਿਰਦੇ, ਅਸੀਂ ਕਹਿਣਾ ਸਾਗ ਤੋੜ ਕੇ ਲੈ ਕੇ ਗਏ, ਗਾਹ ਪਾ ਗਏ।
ਹਾਂ,
ਚੱਲ ਦੇਖ ਕੇ ਆਉਂਦੇ ਆ ਭਰ ਗਿਆ ਕਿ ਨਹੀਂ। ਉਹੀ ਕਣਕ ਭਰ ਕੇ ਛੱਡਤਾ ਬੂਟਿਆਂ ਨੂੰ ਪਾਣੀ। ਮੈਂ ਕਿਹਾ ਵੀ ਉਹ ਕਹਿੰਦੇ ਪੱਟਣੇ ਆ ਅਸੀਂ ਪੰਜ ਸੱਤ ਦਿਨ ਤੱਕ। ਮੈਂ ਜਦ ਤੱਕ ਫਿਰ ਬੱਤ ਆ ਜੂ ਐਨ, ਜਿੰਨੇ ਦਿਨ ਤੱਕ ਉਹਨਾਂ ਨੇ ਪੱਟਣ ਆਉਣਾ। ਇਹਦਾ ਵੀ ਥੱਲੇ ਹੀ ਕੱਢਤਾ। ਮੈਂ ਕਿਹਾ ਚੱਲ ਵਧੀਆ ਰਹੂ, ਸੁੱਕ ਜੂ। ਬਾਕੀ ਦੇਖਦੇ ਆ ਹੁਣ ਕਦ ਪੱਟਦੇ ਆ, ਕਿਆ ਕਹਿੰਦੇ ਆ। ਕਹਿੰਦੇ ਤਾਂ ਹੈ ਕਿ ਤਾਂ ਫੋਨ ਆਇਆ ਤਾਂ ਵੀ ਪੰਜ ਸੱਤ ਦਿਨ ਤੱਕ ਆਉਂਗੇ ਬਾਈ, ਪਾਣੀ ਲਾ ਦੇ। ਮੈਂ ਚੱਲ ਪਾਣੀ ਲਾਤਾ ਵੀ ਆਪਣਾ ਭਾਈ ਪੱਟ ਲਿਓ ਜਾਂ ਤੁਹਾਡਾ ਟਾਈਮ ਲੱਗਿਆ ਹੁਣ, ਜਿੰਨੀ ਤਰੀਕ ਦਿੱਤੀ ਉਹ ਤੇ ਪਹਿਣਾ ਪਹਿਣਾ। ਬਾਕੀ ਇਹਨੂੰ ਛੱਡਤਾ, ਹੁਣ ਦੇਖਦੇ ਕਿੰਨਾ ਕੁ ਟਾਈਮ ਲੱਗਦਾ। ਲੱਗ ਜਾਣੇ ਦੋ ਘੰਟੇ ਤਾਂ ਤਿੰਨ ਟੋਟਲੀ, ਹਜੇ ਘੰਟਾ ਕੁ ਹੋਇਆ। ਤਰਨਵੀਰ ਸਿੰਘ ਵੀ ਪਹੁੰਚ ਗਿਆ ਮੋਟਰ ਪਰ। ਪੱਤਾ ਹੀ ਬਹੁਤ ਆ, ਕਰੇ ਕਿਆ, ਪੱਤੇ ਨੇ ਬੱਸ ਕਰਾਈ ਪਈ ਆ। ਇੰਨਾ ਪੱਤਾ ਏ ਵੀ ਪੱਤਾ ਹੀ ਪੱਤਾ ਦਿਖਦਾ ਸਾਰੇ ਪਾਸੇ।